ਮੈਂ ਇੱਕ ਇਹ ਵੀ ਗੱਲ ਦੱਸ ਦਿਆਂ ਕਿ ਇਸ ਵੇਲੇ ਜਿਹੜਾ Punjab ਹੈ, ਭਗਵੰਤ ਮਾਨ ਸਾਹਿਬ ਨੇ ਦਿੱਲੀ ਦੇ ਕੋਲ ਗਿਰਵੀ ਰੱਖ ਦਿੱਤਾ।
ਜੀ। ਹੂੰ ਹੂੰ ਹੂੰ
ਉਹ ਜੋ ਮਰਜ਼ੀ ਦਿੱਲੀ ਵਾਲੇ ਕਹੀ ਜਾਂਦੇ ਨੇ, ਸਿਰਫ ਆਪਦੀ ਮੁੱਖ ਮੰਤਰੀ ਦੀ ਕੁਰਸੀ ਬਚਾਉਣ ਵਾਸਤੇ ਕਦੇ ਮੋਟਰਾਂ ਤੇ ਮੰਜੇ ਡਾਹ ਲੈਂਦਾ, ਕਦੇ ਵਿਚਾਰੇ ਉਹ ਮਜਬੂਰ ਕਿਸਾਨਾਂ ਨੂੰ ਉੱਥੇ ਸੱਦ ਲੈਂਦਾ।
ਹੂੰ ਹੂੰ ਹੂੰ
ਮੈਨੂੰ ਹਰਪ੍ਰੀਤ ਜੀ ਇਸ ਗੱਲੋਂ ਹੈਰਾਨਗੀ ਮਹਿਸੂਸ ਹੁੰਦੀ ਹੈ ਕਿ ਅੱਜ ਇਹਨਾਂ ਦੇ ਜਿਹੜਾ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਸਾਹਿਬ ਇੱਕ ਪੋਸਟ ਪਾਉਂਦੇ ਆ, ਉਹਨਾਂ ਨੇ ਇਹ ਗੱਲ ਸਪਸ਼ਟ ਸਾਫ਼ ਕਰਤੀ ਕਿ ਵਾਕਿਆ ਹੀ ਸਾਡੀ ਸਰਕਾਰ ਦੀ ਜਿਹੜੀ ਪਾਲਿਸੀ ਆ ਉਹ ਗਲਤ ਹੈ, ਤੇ ਥੋੜੇ ਸਮੇਂ ਬਾਅਦ ਉਹ ਜਿਹੜੀ ਪੋਸਟ ਹੈ ਉਹ ਗਾਇਬ ਹੋ ਗਈ।
ਹੂੰ ਹੂੰ ਉਹ ਗਾਇਬ ਹੋ ਗਈ। ਹੂੰ
ਹੁਣ ਗੱਲ ਇੱਥੇ ਆਉਂਦੀ ਹੈ, ਮੈਂ ਮਾਲਵਿੰਦਰ ਸਿੰਘ ਕੰਗ ਸਾਹਿਬ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿੰਨੇ ਵੀ ਇਹਨਾਂ ਦੇ ਐਮਐਲਏ, ਜਿੰਨੇ ਵੀ ਇਹਨਾਂ ਦੇ ਮਿਨਿਸਟਰ ਹੈ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਕਿ ਸਾਡੀ ਦਿੱਲੀ ਵਾਲੀ ਜਿਹੜੇ ਗਰੁੱਪ ਨੇ ਇੱਕ ਪਾਲਿਸੀ ਬਣਾਈ ਹੈ Punjab ਨੂੰ ਲੁੱਟਣ ਵਾਲੀ ਹੈ, ਗਲਤ ਹੈ।
ਹੂੰ ਜੀ। ਹੂੰ
ਅੱਜ ਬਣੋ ਸੁਖਬੀਰ ਸਿੰਘ ਬਾਦਲ, ਅੱਜ ਉਠਾਓ ਆਪਦੀ ਸਰਕਾਰ ਦੇ ਖਿਲਾਫ, ਆਪਦੇ ਦਿੱਲੀ ਦੇ ਖਿਲਾਫ ਆਵਾਜ਼।
ਹੂੰ ਹੂੰ
ਅੱਜ ਬਣੋ ਬੀਬਾ ਹਰਸਿਮਰਤ ਕੌਰ ਬਾਦਲ, ਦਿਓ ਕੋਈ ਨਾ ਕੋਈ ਅਹੁਦੇ ਤੋਂ ਅਸਤੀਫਾ, ਅੱਜ ਕੱਢੋ ਆਵਾਜ਼, ਕਰੋ ਬੁਲੰਦ।
ਹੂੰ ਹੂੰ
ਉਸ ਦਿਨ ਤੁਸੀਂ ਕਹਿੰਦੇ ਸੀ Shiromaniakalidal ਨੇ ਤੇ ਹਰਸਿਮਰਤ ਕੌਰ ਬਾਦਲ ਜੀ ਨੇ ਡਰਾਮਾ ਕੀਤਾ, ਉਹ ਤੁਸੀਂ ਡਰਾਮਾ ਕਰਕੇ ਹੀ ਵਿਖਾ ਦਿਓ।
ਹੂੰ ਹੂੰ
ਉਹ ਤੁਸੀਂ ਤਾਂ ਚੀਚੀ ਨੂੰ ਚੀਰ ਦੇ ਕੇ ਸ਼ਹੀਦ ਹੋਣ ਵਾਲਿਆਂ ਵਿੱਚੋਂ ਸੋ, ਉਹ ਚੀਚੀ ਵੀ ਫਟਾਫਟ ਮਾਲਵਿੰਦਰ ਕੰਗ ਸਾਹਿਬ ਹੋਣਾ ਨੇ ਪੂੰਝ ਲਈ ਵੀ ਕਿਤੇ ਦਿੱਲੀ ਵਾਲੇ ਕੇਜਰੀਵਾਲ ਸਾਹਿਬ ਵੇਖ ਨਾ ਲੈਂਦੇ ਹੋਣ।
ਹੂੰ ਹੂੰ ਹੂੰ
ਐਵੇਂ ਦੇ ਡਰਾਮੇ ਨਾ ਕਰੋ, Punjab ਦੇ ਲੋਕ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਆ।
ਹੂੰ ਹੂੰ।
ਇਹ ਡਰਾਮੇ ਜਿਹੜੇ ਆ ਮਹਿੰਗੇ ਪੈਣਗੇ। ਔਰ ਮੈਂ ਵੇਖਿਆ ਵੀ ਹੈ ਜੀ, ਅੱਜ ਇੱਕ ਦੋ ਬੰਦਿਆਂ ਨੇ, ਇਹਨਾਂ ਦੇ ਜਿਹੜੇ ਮੇਨ ਆਗੂ, ਉਹਨਾਂ ਨੇ ਅਸਤੀਫੇ ਦਿੱਤੇ ਵੀ ਹੈ।